ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਅੱਜ ਕਥਾ ਵਿਚਾਰ ਸੁਣਾਉਂਦੇ ਆ, ਸਟੋਰੀ ਸੁਣਾਉਂਦੇ ਆ ਰਾਜੇ ਦੀ ਤੇ ਇੱਕ ਉਹਦੇ ਵਜ਼ੀਰ ਦੀ ਤੇ ਜਿਹੜੀਆਂ ਇੱਕ ਨਾਲ ਦੀਆਂ ਰਹਿਣ ਵਾਲੀਆਂ ਸੰਗਤਾਂ ਦੀ। ਜਿਹੜਾ ਬਾਦਸ਼ਾਹ ਸੀ ਨਾ ਬਾਦਸ਼ਾਹ, ਸਾਧ ਸੰਗਤ, ਉਹਦੇ ਨਾਲ ਜਿਹੜਾ ਉਹਦਾ ਵਜ਼ੀਰ ਸੀ, ਬਹੁਤ ਉਹਦੀ ਮੰਨਦਾ ਸੀ ਰਾਜਾ, ਤੇ ਉਹ ਵੀ ਕੰਮ ਬਹੁਤ ਕਰਦਾ ਸੀ ਤੇ ਸੀ ਬੰਦਾ ਭਲਾ ਮਾਨਸ ਜਿਹਾ, ਫੱਕਰ ਜਿਹਾ ਬੰਦਾ ਸੀ। ਹੁਣ ਜਿਹੜੇ ਉਹ ਨਾਲ ਦੇ ਸੀਗੇ ਉਹਦੇ, ਉਹ ਬਹੁਤ ਉਹਦੇ ਨਾਲ ਨਫ਼ਰਤ ਕਰਦੇ ਸੀ। ਕਹਿੰਦੇ ਯਾਰ ਇਹਦੀ ਰਾਜੇ ਨਾਲ ਬੜੀ ਬਣਦੀ ਆ ਤੇ ਰਾਜਾ ਇਹਦੇ ਨਾਲ ਬੋਲ ਚਾਲ ਵੱਧ ਕਰਦਾ, ਆਪਾਂ ਨੂੰ ਇੰਨਾ ਪੁੱਛਦਾ ਨਹੀਂ, ਵੀ ਆਪਾਂ ਇਹਨੂੰ ਫਸਾਈਏ ਨਾ ਕਿਸੇ ਕੰਮ 'ਚ। ਕਹਿੰਦੇ ਹਾਂ ਦੱਸੋ। ਕਹਿੰਦਾ ਆਪਾਂ ਇਉਂ ਕਹੀਏ ਰਾਜੇ ਨੂੰ ਵੀ ਇਹੋ ਜਿਹੇ ਬੀਜ ਲਿਆਓ ਫੁੱਲਾਂ ਫਲਾਂ ਦੇ ਤੇ ਹਾਂ ਸ਼ੋਅ ਵਾਸਤੇ, ਜਿਹੜੇ ਕਿਸੇ ਦੇ ਰਾਜ 'ਚ ਨਾ ਹੋਣ। ਇਹ ਤੋਂ ਲਿਆਂਦੇ ਨਹੀਂ ਜਾਣੇ, ਭੋਲਾ ਬੰਦਾ ਵਾ ਤੇ ਇਹਨੇ ਫਸ ਜਾਣਾ। ਤੇ ਫਿਰ ਆਪੇ ਰਾਜੇ ਨੇ ਕਿਹਾ ਆਹ ਦੇਖ ਲਿਆ, ਇੱਕ ਅੱਧੀ ਗੱਲ 'ਚ ਹੋਰ ਸੱਟ ਲਾਂਗੇ, ਫਿਰ ਆਪਣੀ ਆਪਣੀ ਮੰਨਣ ਲੱਗ ਜੂਗਾ, ਇਹਨੂੰ ਆਪੇ ਪਿੱਛੇ ਠਾ ਦੂ। ਹੁਣ ਜਿਹੜੇ ਨਫ਼ਰਤ ਵਾਲੇ ਬੰਦੇ ਹੁੰਦੇ ਆ ਸਾਧ ਸੰਗਤ, ਬਹੁਤ ਦੂਰ ਤਾਈਂ ਪਹੁੰਚਦੇ ਆ ਉਹ। ਜਦੋਂ ਬੰਦੇ ਨਾਲ ਨਫ਼ਰਤ ਕਰਦੇ ਹੋਣ ਨਾ, ਉਹ ਕਿਸੇ ਕਿਸੇ ਕਈਆਂ ਗੱਲਾਂ ਦੇ ਵਿੱਚ ਉਹ ਇੱਥੋਂ ਤਾਈਂ ਪਹੁੰਚ ਜਾਂਦੇ ਵੀ ਕਿਵੇਂ ਨਾ ਕਿਵੇਂ ਫਸੇ, ਫਿਰ ਅਸੀਂ ਫਿਰ ਉਹਨਾਂ ਦਾ ਮਨ ਖੁਸ਼ ਹੁੰਦਾ। ਉਹ ਹੁਣ ਸਾਧ ਸੰਗਤ ਜਿਹੜਾ ਰਾਜੇ ਦੇ ਨਜ਼ਦੀਕ ਰਹਿੰਦਾ ਸੀ ਬਾਹਲਾ ਜ਼ਿਆਦੇ, ਰਾਜੇ ਨੂੰ ਕਹਿੰਦੇ ਵੀ ਬਾਦਸ਼ਾਹ ਵੀ ਆਪਣੇ ਨਾ ਬਜਾ ਆਪਣੇ ਰਾਜ ਦੇ ਵਿੱਚ ਤੇ ਆਪਣੇ ਘਰੇ ਇੱਕ ਇਹੋ ਜਿਹਾ ਪਾਰਕ ਹੋਣਾ ਚਾਹੀਦਾ ਜਿਹਦੇ ਵਿੱਚ ਅਨੇਕਾਂ ਪ੍ਰਕਾਰ ਦੇ ਫੁੱਲ ਹੋਣ ਤੇ ਬਾਦਸ਼ਾਹ ਬਾਹਰਲੇ ਬਾਦਸ਼ਾਹ ਆ ਕੇ ਦੇਖਣ ਵੀ ਇਹਦੇ ਕਿਸੇ ਦੇ ਰਾਜ ਦੇ ਵਿੱਚ ਹੋਰ ਹੈ ਨਹੀਂ, ਵੀ ਆਪਣੇ ਰਾਜ 'ਚ ਹੀ ਹੋਣ। ਉਹ ਕਹਿੰਦੇ ਲਿਆਊ ਕੌਣ? ਕਹਿੰਦੇ ਤੂੰ ਆਪਦੇ ਵਜ਼ੀਰ ਨੂੰ ਘੱਲ, ਵਜ਼ੀਰ ਲਿਆਊ। ਉਹ ਕਹਿੰਦਾ ਮੈਂ ਉਹਨੂੰ ਪੁੱਛ ਲੈਂਦਾ। ਹੁਣ ਜਦੋਂ ਸਾਧ ਸੰਗਤ ਪੁੱਛਿਆ, ਜੇ ਤਾਂ ਉਹ ਕਹਿੰਦਾ ਵੀ ਨਹੀਂ ਲਿਆਉਣੇ, ਮੈਨੂੰ ਮੇਥੋਂ ਨਹੀਂ, ਮੈਨੂੰ ਨਹੀਂ ਪਤਾ, ਫਿਰ ਤਾਂ ਉਹਨੇ ਫਸ ਜਾਣਾ ਸੀ। ਉਹਨਾਂ ਨੇ ਕਹਿਣਾ ਅਸੀਂ ਲਿਆਉਂਦੇ ਹਾਂ, ਕਹਿੰਦੇ ਹੁਣ ਤੇ ਇਹ ਤੋਂ ਲਿਆਂਦੇ ਨਹੀਂ ਗਏ ਜੀ, ਇਹਨੂੰ ਠਾਓ ਪਿੱਛੇ। ਹੁਣ ਉਹ ਕਹਿੰਦਾ ਮੈਂ ਜਦੋਂ ਵਜ਼ੀਰ ਰਾਜੇ ਨੇ ਉਹਨੂੰ ਪੁੱਛਿਆ ਵੀ ਐਂ ਕਰਕੇ ਵਜ਼ੀਰ ਸਾਹਿਬ ਵੀ ਆਪਾਂ ਨੂੰ ਆਹ ਐ ਫੁੱਲ ਚਾਹੀਦੇ ਆ, ਵੀ ਫੁੱਲ ਵੀ ਐਸੇ ਚਾਹੀਦੇ ਆ, ਬੂਟੇ ਜਿਹੇ ਜਿਹੇ ਕਿਸੇ ਦੇ ਹੋਰ ਰਾਜ ਦੇ ਵਿੱਚ ਨਾ ਹੋਣ ਤੇ ਆਪਣੇ ਰਾਜ ਦੇ ਬਾਹਰਲੇ ਬਾਦਸ਼ਾਹ ਕੇ ਦੇਖਣ। ਕਹਿੰਦਾ ਜੀ ਲੈ ਆਊਂਗਾ। ਕਹਿ ਤਾਂ ਦਿੱਤਾ ਹੁਣ ਲੈ ਆਊਂਗਾ, ਲਿਆਊ ਕਿੱਥੋਂ? ਉਹ ਕਹਿੰਦਾ ਜੀ ਕਿੰਨੀਆਂ ਤੇ ਕੀ ਦੇਵਾਂ ਤੈਨੂੰ ਪੈਸੇ? ਕਹਿੰਦਾ ਜੀ ਮੈਨੂੰ ਪੰਜ ਮੋਹਰਾਂ ਦੇ ਦਿਓ। ਉਹੀ ਕਹਿ ਤਾ ਸੁਭਾਅ ਕੀ ਊਈਂ ਪੰਜ ਮੋਹਰਾਂ ਦੇ ਦਿਓ, ਪੰਜ ਮੋਹਰਾਂ ਦੇ ਪੈਸੇ ਬਹੁਤ ਬਣ ਜਾਂਦੇ ਆ। ਚੱਲ ਜੀ ਉਹ ਰਾਜਾ ਕਹਿੰਦਾ ਵੀ ਲੈ ਚੱਕ ਪੰਜ ਮੋਹਰਾਂ ਤੇ ਜਾ ਲਿਆ। ਹੁਣ ਉਹ ਬੜੇ ਖੁਸ਼, ਉਹਨਾਂ ਨੇ ਆਖਿਆ ਵੀ ਤੁਰ ਪਿਆ ਇਹ ਲੈਣ, ਵੀ ਹੁਣ ਇਹ ਲਿਆਊ ਕਿੱਥੋਂ, ਇਹਨੂੰ ਕਿਹੜਾ ਪਤਾ ਕਿਹੜੇ ਰਾਜਾਂ 'ਚ ਗਿਆ। ਹੁਣ ਸਾਧ ਸੰਗਤ ਉਹ ਹੁਣ ਬੰਦਾ ਭੋਲਾ ਕਰਕੇ ਤੇ ਉਹਦੇ ਕਾਰਜ ਕੀਤੇ ਵੀ ਰੱਬ ਵੀ ਕਰ ਦਿੰਦਾ ਸੀ।
ਤੇ ਤਾਂ ਉਹ ਰਾਜੇ ਨੂੰ ਖੁਸ਼ ਰੱਖਦਾ ਸੀ। ਹੁਣ ਰਾਜੇ ਨੇ ਉਹਨੂੰ ਪੰਜ ਮੋਹਰਾਂ ਦੇ ਕੇ ਤੋਰਤਾ, ਸਾਧ ਸੰਗ ਵੀ ਜਾ ਲਿਆ, ਸਾਰਾ ਸਮਾਨ ਸਮੂਨ ਉਹਦੇ ਨਾਲ ਬੰਨ੍ਹਤਾ ਉਹਨੂੰ ਜੋ ਲੋੜ ਦਾ ਸੀ। ਉਹ ਬਾਈ ਤੁਰ ਪਿਆ ਘਰੋਂ। ਹੁਣ ਉਹ ਖੁਸ਼ ਆ, ਕਹਿੰਦੇ ਚੱਲਿਆ ਵੀ ਹੁਣ ਲਿਆਊ ਵੀ ਦੇਖਣ ਲਿਆਂਦੇ ਤੋਂ ਜਾਣੇ ਨਹੀਂ, ਤੈਨੂੰ ਗਾਲਾਂ ਪੈਣੀਆਂ ਇਹਨੂੰ, ਤੇ ਆਪਾਂ ਖੁਸ਼ ਹੋਵਾਂਗੇ, ਦੇਖਾਂਗੇ ਨਾ ਠਵਾਵਾਂਗੇ ਕਹਿ ਕੇ। ਭਾਈ ਉਹਨਾਂ ਨੇ ਜਦੋਂ ਐਂ ਕਹਿ ਤਾ ਤੇ ਉਹ ਤੁਰ ਪਿਆ ਬੀਜ ਲੈਣ, ਤੇ ਰਾਹ 'ਚ ਤੁਰਿਆ ਆਉਂਦਾ, ਤੁਰਿਆ ਆਉਂਦਾ, ਤੁਰਿਆ ਆਉਂਦਾ ਤੇ ਦੁਪਹਿਰਾ ਪੈ ਗਿਆ। ਜਦੋਂ ਦੁਪਹਿਰਾ ਪੈ ਗਿਆ ਤੇ ਬੋਹੜ ਦੀ ਛਾਂ, ਬੜੀ ਵਧੀਆ ਛਾਂ ਲੱਗੀ ਉਹਨੂੰ, ਠੰਡੀ ਠੰਡੀ ਹਵਾ ਵਗੇ, ਉੱਥੇ ਉਹ ਬਹਿ ਗਿਆ, ਆਰਾਮ ਕਰਨ ਲੱਗ ਗਿਆ। ਹੁਣ ਜਦੋਂ ਆਰਾਮ ਕਰਦਾ ਸਾਧ ਸੰਗਤ ਉੱਥੇ, ਤੇ ਇੱਕ ਮਗਰ ਨਾ ਹੋਰ ਆਉਂਦਾ ਇੱਕ ਗੱਡਾ ਲੱਦੀ ਜਾਨਵਰਾਂ ਦਾ, ਤਿੱਤਰ, ਬਟੇਰੇ, ਹੋਰ ਘੁੱਗੀਆਂ, ਗੋਲੇ, ਕਈ ਤਰ੍ਹਾਂ ਦੀਆਂ ਚਿੜੀਆਂ, ਜੋ ਤੱਕ ਚੰਗੇ ਸੋਹਣੇ ਸੋਹਣੇ ਜਾਨਵਰ ਬੜੇ ਆਮ ਵੱਡੇ ਹੁੰਦੇ ਆ, ਪਾਈਆ ਪਾਈਆ, ਅੱਧਾ ਅੱਧਾ ਕਿੱਲੋ ਵਾਲੇ, ਤੇ ਸਾਰੇ ਉਹਨਾਂ ਦੇ ਫੜ ਫੜ ਕੇ ਉਹਦਾ ਸ਼ਿਕਾਰੀ ਸੀਗਾ, ਉਹ ਸ਼ਿਕਾਰੀ ਦਾ ਗੱਡਾ ਲੱਦਿਆ ਵਾ ਸੀ। ਕੋਈ ਰਾਜਾ ਖਾਂਦਾ ਸੀ, ਰਾਜੇ ਨੂੰ ਸੀ ਕੋਈ ਨੁਕਸ, ਉਹ ਇਹ ਜਾਨਵਰਾਂ ਦਾ ਮਾਸ ਖਾਂਦਾ ਸੀ ਤੇ ਤਾਂ ਉਹ ਠੀਕ ਰਹਿੰਦਾ ਸੀ। ਉਹ ਉਹਨੂੰ ਦੇਣ ਚੱਲਿਆ ਸੀ, ਉਹ ਵੀ ਆ ਗਿਆ ਮਗਰ, ਆ ਕੇ ਉਹ ਵੀ ਉੱਥੇ ਬਹਿ ਗਿਆ। ਹੁਣ ਵਿੱਚ ਜਿਹੜੇ ਜਾਨਵਰ ਸੀ ਫਰ ਫਰ ਕਰਨ ਉਹਦੇ ਜਾਲ ਦੇ, ਉਹ ਵੀ ਬੈਠਾ। ਕਹਿੰਦਾ, ਉਹ ਆ ਕੇ ਗੱਡੇ ਵਾਲਾ ਪੁੱਛਦਾ, ਕਹਿੰਦਾ ਫਕਰਾ ਤੂੰ ਕਿਵੇਂ ਬੈਠਾ? ਕਹਿੰਦਾ ਮੈਂ ਕਾਹਦਾ ਬੈਠਾ ਯਾਰ, ਮੈਂ ਤਾਂ ਬੀਜ ਲੈਣ ਜਾਣਾ ਮੈਂ, ਤੇ ਬੀਜ ਵੀ ਇਹੋ ਜਿਹੇ ਲਿਆਉਣੇ ਜਿਹੜੇ ਕਿਸੇ ਰਾਜੇ ਦੇ ਰਾਜ 'ਚ ਨਾ ਹੋਣ। ਕਹਿੰਦਾ ਅੱਛਾ, ਕਿਉਂਕਿ ਉਹ ਤਾਂ ਬੀਜਾਂ ਵਾਲਾ ਹੁਣ ਹੈ ਨਹੀਂ ਸੀ। ਕਹਿੰਦਾ ਠੀਕ ਆ ਭਾਈ। ਤੇ ਕਹਿੰਦਾ ਤੂੰ? ਕਹਿੰਦਾ ਮੈਂ ਚੱਲਿਆ ਕਿਸੇ ਰਾਜੇ ਨੂੰ ਆਹ ਜਾਨਵਰ ਦੇਣ, ਤੇ ਇਹ ਜਾਨਵਰ ਉਹ ਖਾਊਗਾ ਤੇ ਉਹ ਠੀਕ ਹੋ ਜਾਣਾ। ਕਹਿੰਦਾ ਅੱਛਾ। ਕਹਿੰਦਾ ਕਿੰਨੇ ਦੇ ਵੇਚਦਾ? ਕਹਿੰਦਾ ਪੰਜ ਮੋਹਰਾਂ ਦੇ। ਕਹਿੰਦਾ ਜੇ ਤੈਨੂੰ ਮੈਂ ਪੰਜ ਮੋਹਰਾਂ ਦੇ ਦਿਆਂ ਫੇਰ? ਕਹਿੰਦਾ ਜੇ ਤੂੰ ਦੇ ਦੇ ਮੈਂ ਇੱਥੋਂ ਹੀ ਮੁੜ ਜੂੰ, ਮੈਂ ਕਿਹਾ ਮੈਂ ਤਾਂ ਪੈਸੇ ਲੈਣੇ ਆ, ਮੈਂ ਹੋਰ ਫੜ ਕੇ ਹੋਰ ਲਿਆ ਦੂੰ। ਉਹ ਕਹਿੰਦਾ ਜਾ ਯਾਰ ਤੂੰ ਆਹ ਜਾਨਵਰ ਆ ਨਾ ਜਿਹੜੇ ਸਾਰੇ ਛੱਡ ਦੇ ਤੇ ਆਹ ਫੜ ਮੈਥੋਂ ਪੰਜ ਮੋਹਰਾਂ। ਉਹ ਭਾਈ ਜਾਨਵਰ ਛੁਡਾ ਕੇ ਛੁਡਾ ਤੇ ਸਾਰੇ। ਕਹਿੰਦਾ ਤੂੰ ਹੀ ਵੱਢ ਦੇ ਜਾਲ। ਪੰਜ ਮੋਹਰਾਂ ਫੜ ਲਈਆਂ ਤੇ ਉਹਨੂੰ ਦਾਤੀ ਫੜਾ ਤੀ, ਉਹਨੇ ਮੋ ਜਾਲ ਵੱਢਤਾ ਤੇ ਭਾਈ ਭੱਜ ਗਏ ਸਾਰੇ, ਉੱਡ ਕੇ ਫਰ ਫਰ ਕਰਕੇ ਆਜ਼ਾਦ ਹੋ ਗਏ। ਉਹ ਕਿੱਥੇ ਨੂੜੇ ਵੇ ਸੀ। ਹੁਣ ਸਾਧ ਸੰਗਤ ਜਿਹੜਾ ਪਿੰਜਰੇ 'ਚ ਵਾੜਿਆ ਪੰਛੀ, ਉਹਨੂੰ ਹੀ ਪਤਾ ਹੁੰਦਾ ਵੀ ਹਾਲਾਤ ਉਹਦੇ ਕੀ ਆ, ਤੇ ਇੱਕ ਜਿਹੜਾ ਆਜ਼ਾਦ ਉੱਡਦਾ ਫਿਰਦਾ, ਜਿੱਥੋਂ ਜੀਅ ਕਰਦਾ ਖਾ ਲੇ, ਚੰਗੀ ਮਿੱਠੀ ਮਾੜੀ ਚ ਚੰਗੀ। ਹੁਣ ਉਹ ਜਾਨਵਰ ਉੱਡ ਗਏ ਭਲਾ ਵਾ, ਉਹ ਤਾਂ ਹੁਣ ਇਹਦਾ ਗਾਉਣੀ ਗਾਉਂਦੇ ਜਾਂਦੇ ਆ ਮਨ ਬਾਈ ਦਾ। ਤੇ ਉਹ ਹੁਣ ਭਾਈ ਉਹ ਵੀ ਸੁਰਖਰੂ ਹੋ ਗਿਆ, ਕਿਉਂਕਿ ਉਹਦੇ ਜਾਨਵਰ ਇੱਥੇ ਵਿਕ ਗਏ, ਤੇ ਉਹ ਸੁਰਖਰੂ ਹੋ ਗਿਆ ਵੀ ਆਪਾਂ ਭਲਾ ਕੋਈ ਭ- ਭਲਾਈ ਦਾ ਕੰਮ ਕਰਤਾ। ਦੋਨੇ ਜਣੇ ਸੌਂ ਗਏ। ਜਦੋਂ ਸੌਂ ਗਏ ਆ ਨਾ ਸਾਧ ਸੰਗਤ, ਜਿਹਨੇ ਹੁਣ ਜਾਨਵਰ ਛਡਾਏ ਸੀ, ਹੁਣ ਉਹਨੂੰ ਤਾਂ ਫਿਕਰ ਸੀ ਵੀ ਮੈਂ ਹੁਣ ਬੀਜ ਲੈਣ ਜਾਣਾ। ਉਹ ਜਾਨਵਰ ਆ ਕੇ ਉਹਨੂੰ ਸੁਪਨੇ 'ਚ ਮਿਲ ਪਏ ਸਾਰੇ। ਕਹਿੰਦੇ ਫਕਰਾ ਕਿਸੇ ਗੱਲ ਦਾ ਫਿਕਰ ਨਾ ਕਰੀਂ, ਜਿਹੜੇ ਤੂੰ ਬੀਜ ਲੈਣ ਚੱਲਿਆ ਨਾ, ਤੂੰ ਸਾਨੂੰ ਯਾਦ ਕਰ ਲਈ ਵੀ ਜਿਹੜੇ ਜਾਨਵਰ ਮੈਂ ਛੁਡਾਏ ਤੇ ਆ ਜਾਓ, ਬਸ ਇੰਨੀ ਗੱਲ ਕਹਿ ਦੀ ਤੇ ਅਸੀਂ ਤੇਰੇ ਬੀਜ ਆਪ ਲਾ ਕੇ ਆਵਾਂਗੇ ਚੁੰਝਾਂ ਦੇ ਨਾਲ, ਬੇਫਿਕਰ ਹੋ ਕੇ ਮੁੜ ਜਾ ਪਿੱਛੇ ਰਾਜ ਨੂੰ।
ਭਾਈ ਉਹਨੂੰ ਜਦੋਂ ਆਕਾਸ਼ਬਾਣੀ ਹੋ ਗਈ ਤੇ ਜਾਨਵਰ ਵੀ ਦਿਸੇ ਸਾਰੇ ਜਿਹੜੇ ਛੁਡਾਏ ਸੀ, ਉਹ ਤਾਂ ਭਾਈ ਖੁਸ਼ ਹੋ ਗਿਆ ਪੂਰਾ। ਕਹਿੰਦਾ ਪੱਕੀ ਗੱਲ ਆ? ਉਹ ਕਹਿੰਦੇ ਜੀ ਪੱਕੀ ਗੱਲ ਆ, ਜਦੋਂ ਮਰਜ਼ੀ ਤੁਹਾਨੂੰ ਯਾਦ ਕਰ ਲਈਏ ਅਸੀਂ ਉਦੋਂ ਹੀ ਆ ਜਾਵਾਂਗੇ। ਸਾਧ ਸੰਗਤ, ਉਹ ਵਜ਼ੀਰ ਰਾਜੇ ਦਾ ਉਹ ਵੀ ਉੱਥੋਂ ਮੁੜ ਪਿਆ, ਗੱਡੇ ਵਾਲਾ ਵੀ ਮੁੜ ਪਿਆ। ਦੋਨੇ ਆਪਦੀਆਂ ਗੱਲਾਂ ਬਾਤਾਂ ਕਰਦੇ ਤੁਰੇ ਜਾਂਦੇ ਆ। ਉਹਦਾ ਰਾਜ ਆ ਗਿਆ, ਹੋਰ ਉਹਦਾ ਰਾਜ ਪਰੇ ਨੂੰ ਜਾਂਦਾ ਸੀ, ਗੱਡੇ ਵਾਲਾ ਪਰੇ ਨੂੰ ਉੱਠ ਗਿਆ। ਹੁਣ ਸਾਧ ਸੰਗਤ ਘਰੇ ਜਾ ਵੜਿਆ। ਹੁਣ ਕੋਲੇ ਕੋਲੇ ਉਹਦੇ ਕੁਛ ਨਹੀਂ। ਹੁਣ ਉਹ ਝਾਕਦੇ ਆ ਵੀ ਬੂਟੇ ਲਿਆਇਆ ਹੋਊਗਾ। ਹੁਣ ਬੂਟੇ ਤਾਂ ਹੈ ਨਹੀਂ ਕੋਲੇ। ਬੜੇ ਖੁਸ਼ ਵੀ ਹੁਣ ਰਾਜੇ ਤੋਂ ਪੈਣਗੀਆਂ ਗਾਲਾਂ। ਰਾਜਾ ਕਹਿੰਦਾ ਵੀ ਆ ਗਿਆ? ਕਹਿੰਦਾ ਜੀ ਹਾਂ ਜੀ ਆ ਗਿਆ। ਕਹਿੰਦਾ ਲਿਆਂਦੇ ਵੀ? ਕਹਿੰਦਾ ਜੀ ਹਾਂ ਲਿਆਂਦੇ। ਕਹਿੰਦਾ ਕਿੱਥੇ ਆ? ਕਹਿੰਦਾ ਜੀ ਮੈਂ ਉਦੋਂ ਹੀ ਦੱਸੂੰਗਾ, ਤੁਸੀਂ ਇਉਂ ਕਰੋ, ਜਿੱਥੇ ਪਾਰਕ ਬਣਾਉਣਾ ਰੇਹ ਰੂ ਪਾ ਕੇ ਵਾਹ ਬੂਹ ਐਨ ਬਣਾ ਦਿਓ ਪੈਲੀ ਵਧੀਆ, ਵੱਟਾਂ ਵੁੱਟਾਂ ਪਾ ਦਿਓ ਅਤੇ ਮੈਂ ਉੱਥੇ ਬੀਜ ਲਾ ਦੂੰਗਾ ਅਤੇ ਬੂਟੇ ਹਰੇ ਹੋ ਜਾਣਗੇ। ਉਹ ਕਹਿੰਦਾ ਬੀਜ ਤੇਰੇ ਕੋਲੇ ਦੀਂਹਦੇ? ਕਹਿੰਦਾ ਜੀ ਸੋਨੂੰ ਕੀ, ਬੀਜ ਮੇਰੇ ਕੋਲੇ ਹੈਗੇ ਆ, ਮੈਂ ਹਜੇ ਦਿਖਾਉਣੇ ਨਹੀਂ, ਜੇ ਮੈਂ ਹੁਣੇ ਦਿਖਾ ਤੇ ਫਿਰ ਉਹ ਬੂਟੇ ਨਹੀਂ ਪੈਦਾ ਹੋਣੇ। ਹੁਣ ਰਾਜਾ ਲਾਈ ਲੱਗ ਹੁੰਦਾ, ਉਹ ਕਹਿੰਦਾ ਠੀਕ ਆ, ਸੱਤ ਵਚਨ ਹੈ। ਹੁਣ ਉਹ ਖੁਸ਼ ਆ, ਉਹ ਕਹਿੰਦੇ ਪਾ ਦਿਓ ਵੱਟਾਂ, ਵਾਹ ਦਿਓ ਪੈਲੀ, ਕੋਈ ਗੱਲ ਨਹੀਂ। ਕਿੱਥੇ ਬੂਟਾ ਤਾਂ ਇਹਦੇ ਕੋਲ ਕੋਈ ਦੀਂਹਦਾ ਨਹੀਂ, ਨਾ ਇਹਦੇ ਕੋਲ ਕੋਈ ਬੀਜ ਆ, ਲਾਊ ਕਿੱਥੋਂ ਇਹ? ਭਾਈ ਉਹ ਉੱਧਰੋਂ ਖੁਸ਼ ਅਤੇ ਉਹ ਕਹਿੰਦਾ ਵੀ ਤੁਸੀਂ ਲਾ ਦਿਓ। ਹੁਣ ਉਹ ਉਹਨਾਂ ਨੇ ਰਾਜੇ ਨੇ ਭਾਈ ਹੁਣ ਕੋਈ ਕੋਈ ਕਮੀ ਸੀ ਉਹਦੇ ਕੋਲ ਚੀਜ਼ ਦੀ? ਹੁਣ ਉਹਨੇ ਭਾਈ ਪਵਾ ਤੀ ਪੈਲੀ, ਐਨ ਰੈਡੀ ਵੈਡੀ ਕਰਤੀ, ਰੇਹ ਰੂ ਦੇਸੀ ਪਾ ਕੇ ਪਲ ਬਣਾਤੀ। ਪਲ ਬਣਾ ਕੇ ਵੱਟਾਂ ਪਾ ਤੀਆਂ ਜਿਵੇਂ ਜਿਵੇਂ ਲਾਉਣੇ ਸੀ ਵੀ, ਮਾਲੀ ਨੂੰ ਸੱਦ ਕੇ। ਹੁਣ ਉਹ ਸਾਧ ਸੰਗਤ ਹੈ ਤਾਂ ਪਰੇਸ਼ਾਨ ਵੀ ਖਨੀ ਆਉਣਗੇ ਕਿ ਜਾਨਵਰ ਨਹੀਂ ਆਉਣਗੇ। ਉਹਨੇ ਜਿਹੜੀ ਗੱਲ ਉਹਨੇ ਤੋਂ ਪਾਣੀ ਪੂਣੀ ਐਨ ਲੱਗ ਗਿਆ ਅਤੇ ਉਹ ਕਹਿੰਦਾ ਲੈ ਵੀ ਆ ਜਾਓ ਜਾਨਵਰੋ, ਮੇਰੇ ਬੀਜ ਲਾਉਣ ਵਾਲੇ ਉਹ ਆ ਜਾਓ, ਮੇਰੀ ਕਰੋ ਹੁਣ ਸਹਾਇਤਾ। ਮਾਂ ਦਿਆ ਪੁੱਤਾ, ਅੱਧੇ ਘੰਟੇ ਜਾਨਵਰ ਇੱਧਰੋਂ ਵੀ ਉੱਧਰੋਂ ਵੀ ਇੱਧਰੋਂ ਵੀ ਉੱਧਰੋਂ ਵੀ ਆ ਗਏ, ਚੁੰਝਾਂ ਦੇ ਨਾਲ ਜਾਂਦੇ ਆ ਬੀਜ ਲਾਈ। ਉਹ ਕਹਿੰਦਾ ਹੁਣ ਲਾ ਬੀਜ। ਉਹ ਕਹਿੰਦਾ ਜੀ ਬੀਜ ਤਾਂ ਲੱਗ ਗਏ। ਮੈਂ ਭਲਾ ਮਾਣਸ, ਕੋਈ ਬੰਦਾ ਨਹੀਂ ਆਇਆ, ਤੂੰ ਆਪ ਨਹੀਂ ਵੜਿਆ ਯਾਰ, ਐਵੇਂ ਬੀਜ ਲੱਗ ਗਏ? ਉਹ ਕਹਿੰਦਾ ਬੀਜ ਲੱਗ ਗਏ ਜੀ, ਸੋਨੂੰ ਕੀ, ਇੱਕ ਮਹੀਨੇ ਨੂੰ ਅੱਜ ਤੋਂ ਅਤੇ ਦੂਜਾ ਦੇਖ ਲਿਓ ਉੱਥੇ ਤੁਹਾਡੇ ਫੁੱਲ ਬੂਟੇ ਹਰੇ ਹੋਏ ਸਾਰੇ ਅਤੇ ਕਿਸੇ ਦੇ ਰਾਹ 'ਚ ਨਹੀਂ ਇਹੋ ਜਿਹੇ ਹੋਣੇ। ਉਹ ਕਹਿੰਦੇ ਜੀ ਇਹਨੂੰ ਬੰਨ੍ਹ ਲਓ, ਇਹ ਕਮਲਾ ਹੋਇਆ, ਐਵੇਂ ਤੁਹਾਨੂੰ ਪੰਜ ਮੋਹਰਾਂ ਖਾਇਆ ਆ ਜਾਂ ਇਹ ਘਰੇ ਦੇ ਆਇਆ, ਤੁਹਾਨੂੰ ਇਹ ਜਾਣ ਕੇ ਲਾਉਂਦਾ ਲਾਰਾ ਅਤੇ ਕੋਈ ਬੂਟਾ ਨਹੀਂ ਹਰਾ ਹੋਣਾ। ਰਾਜੇ ਨੇ ਭਾਈ ਉਹੀ ਗੱਲ ਕਰੀ, ਰਾਜੇ ਨੇ ਫੜ ਕੇ ਬੰਨ੍ਹ ਕੇ ਅਤੇ ਅੰਦਰ ਕਰਤਾ ਵੀ ਇੱਕ ਮਹੀਨੇ ਜਦੋਂ ਹਰੇ ਹੋ ਗਏ ਉੱਦੇ ਛੱਡੂ। ਉਹ ਕਹਿੰਦਾ ਜੀ ਸੱਤ ਵਚਨ ਕਰ ਲਓ। ਉਹਨੂੰ ਹੁਣ ਜਾਨਵਰਾਂ 'ਤੇ ਭਰੋਸਾ ਸੀ, ਜਾਨਵਰਾਂ ਨੂੰ ਪੂਰਾ ਭਰੋਸਾ ਦਿੱਤਾ ਵਾ ਸੀ। ਅਤੇ ਉਹੀ ਗੱਲ ਸਾਧ ਸੰਗਤ, ਸਵਾ ਮਹੀਨੇ ਬਾਅਦ ਫਿਰ ਬੂਟੇ ਨਿਕਲੇ, ਕਾਹਨੂੰ ਗੱਲਾਂ ਕਰਦਾ, ਐਨ ਇਹੋ ਜਿਹੇ ਉਹਨਾਂ ਦੇ ਫੁੱਲ ਖਿੜੇ ਅਤੇ ਇਹੋ ਜਿਹਾ ਉਹਨਾਂ ਨੂੰ ਸੋਹਣੇ ਸੋਹਣੇ, ਕਿਸੇ ਦੇ ਰਾਜ ਦੇ ਵਿੱਚ ਵੀ ਉਹ ਬੂਟਾ ਨਹੀਂ ਸੀ ਜਿਹੜਾ ਉਹ ਬੂਟੇ ਉਹਦੇ ਬਾਦਸ਼ਾਹ ਦੇ ਹਰੇ ਹੋਏ।
ਭਾਈ ਬਾਦਸ਼ਾਹ ਤਾਂ ਇੰਨਾ ਖੁਸ਼ ਹੋਇਆ, ਕਹਿੰਦਾ ਵਾਹ, ਕਮਾਲ ਕਰਤੀ ਯਾਰ ਇਹ ਤਾਂ ਇਹਨੇ। ਉਹ ਤੂੰ ਕਿੱਥੋਂ ਲਿਆਇਆ ਸੀ, ਇਹ ਕਿਵੇਂ ਲਾਏ, ਤੈਨੂੰ ਸਾਨੂੰ ਤਾਂ ਦਿਸਿਆ ਨਹੀਂ ਕੋਈ ਬੰਦਾ ਬੂ- ਬੀਜ ਲਾਉਂਦਾ। ਉਹ ਕਹਿੰਦਾ ਮਹਾਰਾਜ, ਫਿਰ ਉਹਨੇ ਸਾਰੀ ਹਿਸਟਰੀ ਸੁਣਾਈ ਵੀ ਐਂ ਕਰਕੇ ਜਦੋਂ ਮੈਂ ਗਿਆ, ਰਾਹ ਦੇ ਵਿੱਚ ਮੈਂ ਪੈ ਗਿਆ, ਉੱਥੇ ਫਿਰ ਮੈਨੂੰ ਗੱਡੇ ਵਾਲਾ ਮਿਲਿਆ, ਉਹਦੇ ਜਾਨਵਰ ਲੱਦੇ ਸੀ, ਮੈਂ ਜਾਨਵਰ ਛੁਡਾ ਤੇ ਪੰਜ ਬੋਰਾਂ ਮੈਂ ਉਹਨੂੰ ਦੇ ਦਿੱਤੀਆਂ। ਇਹ ਜਾਨਵਰ ਕਹਿੰਦੇ ਮੈਨੂੰ ਸੁਪਨੇ 'ਚ ਆ ਗਏ ਅਤੇ ਆਕਾਸ਼ਬਾਣੀ ਕਰੀ ਵੀ ਭਗਤਾ ਖੁਸ਼ੀ ਡਰੀਂ ਘਬਰਾਈਂ, ਬੀਜ ਤੇਰੇ ਅਸੀਂ ਲਾ ਕੇ ਆਵਾਂਗੇ, ਤਾਂ ਤੂੰ ਪੈਲੀ ਤਿਆਰ ਕਰਾ ਲਾ। ਵੀ ਉਹਨਾਂ ਨੇ ਮੈਨੂੰ ਕਿਹਾ ਸੀ, ਪੈਲੀ ਤੁਸੀਂ ਤਿਆਰ ਕਰਤੀ, ਜਾਨਵਰਾਂ ਨੇ ਆ ਕੇ, ਮੈਂ ਤਾਂ ਸਾਰੇ ਜਾਨਵਰ ਦੇਖਿਆ ਲਾਉਂਦੇ, ਸੋਨੂੰ ਭਰੋਸਾ ਨਹੀਂ ਅਤੇ ਆਹ ਦੇਖ ਲਓ ਹੁਣ ਕਿਵੇਂ ਹਰੇ ਖੜ੍ਹੇ ਆ। ਉਹਨਾਂ ਨੇ ਭਾਈ ਥਾਪੀ ਦਿੱਤੀ। ਜਿਹੜੇ ਕਢਾਉਣ ਵਾਲੇ ਸੀ ਫਿਰ ਉਹਨਾਂ ਨੂੰ ਲਾਹਨਤਾਂ ਮਿਲੀਆਂ ਵੀ ਆਹ ਦੇਖ ਲਓ, ਤੁਸੀਂ ਤਾਂ ਹਟੇ ਨਹੀਂ ਯਾਰ ਇਹਦੀ ਸ਼ਿਕਾਇਤ ਕਰਨੋਂ, ਆਹ ਦੇਖ ਲਓ ਕਿਵੇਂ ਖੜ੍ਹੇ ਆ ਦਰੱਖਤ। ਵਾਹ ਤੇਰੇ ਮਤਲਬ, ਉਹ ਕਹਿੰਦਾ ਠੀਕ ਹੈ। ਫਿਰ ਉਹ ਇੱਕ ਦਿਨ ਕਹਿੰਦੇ ਵੀ ਮਹਾਰਾਜ ਵੀ ਕਿਉਂ ਕਰੋ ਵੀ ਆਪਣੇ ਮੋਤੀਆਂ ਦਾ ਬਾਗ ਚਾਹੀਦਾ। ਉਹ ਉਹਨੂੰ ਕਹਿੰਦਾ, ਵਜ਼ੀਰ ਨੂੰ ਕਹਿੰਦਾ, ਕਿਉਂ ਵੀ ਮੋਤੀਆਂ ਦਾ ਬ- ਦੂਜਾ ਆਪਣਾ ਬਾਗ ਲਾ ਦੇਂਗਾ? ਕਹਿੰਦਾ ਜੀ ਹਾਂ, ਲਾ ਦਿਆਂਗੇ, ਪਰ ਤੋੜਨੇ ਤੁਹਾਨੂੰ ਪੈਣਗੇ। ਉਹ ਕਹਿੰਦਾ ਤੁੜਾ ਲਾਂਗੇ, ਕੋਈ ਨਹੀਂ, ਤੋੜ ਤੋੜਨਗੇ ਇਹ ਜਿਹੜੇ ਆ ਕਹਿੰਦੇ ਆ। ਕਹਿੰਦਾ ਜੀ ਸੱਤ ਬਚਨ। ਉਹਨੇ ਕਹਿੰਦਾ ਲੈ ਵੀ ਇਉਂ ਕਰੋ ਜੀ, ਅੱਧਾ ਕਿੱਲਾ ਪੈਲੀ ਦਾ ਤਿਆਰ ਕਰ ਦਿਓ। ਪੈਲੀ ਪਾਤੀ, ਰੇਹ ਰੂਹ ਪਾ ਦਿਓ ਐਨ। ਕਹਿੰਦਾ ਹੁਣ ਇਹਦੇ 'ਚ ਜੌਂ ਬੀਜ ਦਿਓ। ਜੌਂ ਬੀਜ ਤੇ ਜੌਂ ਦਾ ਪੱਤਾ ਚੌੜਾ ਹੁੰਦਾ। ਜੌਂ ਬੀਜ ਤੇ ਜੌਂ ਹੋ ਗਏ ਨਾ ਐਂ ਗ- ਦੋ ਦੋ ਗਿੱਠਾਂ, ਤਿੰਨ ਤਿੰਨ ਗਿੱਠਾਂ। ਹੁਣ ਤੜਕੇ ਉਹ ਤੇਲ ਪੈਂਦੀ ਹੈ ਜਦੋਂ ਸਾਧ ਸੰਗਤ ਜਾਇਓ ਕਿਤੇ ਖੇਤ, ਜਦੋਂ ਤਰੇਲ ਪੈਂਦੀ ਹੈ ਨਾ, ਮੋਤੀਆਂ ਵਾਂਗੂ ਨਾਲ ਚੌਕੇ ਹੁੰਦੇ ਆ, ਪਾਣੀ ਦੇ ਤੌਕੇ ਆ ਜਿਹੜੇ ਹੁੰਦੇ ਆ। ਹੁਣ ਜਦੋਂ ਆਪਾਂ ਉਹਨੂੰ ਹੱਥ ਲਾਵਾਂਗੇ, ਉਹ ਡਿੱਗ ਪੈਂਦੇ ਆ, ਕਿਸੇ ਕੰਮ ਨਹੀਂ ਆਉਂਦਾ। ਪਾਣੀ ਹੁੰਦਾ ਤਾਂ ਖੁਰ ਜਾਂਦਾ। ਕਹਿੰਦਾ ਜੀ ਲਿਆਓ ਹੁਣ ਆਪਦੇ ਤੋੜਨ ਵਾਲੇ ਬੰਦੇ ਤੇ ਉਹ ਦੇਖੋ। ਜਦੋਂ ਧੁੱਪ ਵਾਲੇ, ਜਦੋਂ ਸੂਰਜ ਪੈਂਦਾ ਉੱਧਰਲੇ ਪਾਸੋਂ ਖੜ੍ਹ ਕੇ ਜਦੋਂ ਦਿਖਾਏ ਰਾਜੇ ਨੂੰ, ਰਾਜਾ ਕਹਿੰਦਾ ਵਾਹ ਤੇਰੇ, ਉਹਦੇ ਵਿੱਚੋਂ ਕਈ ਤਰ੍ਹਾਂ ਦੀਆਂ ਭੈ ਭੈ ਮਨ ਕਿਰਨਾਂ ਸੂਰਜ ਦੀਆਂ ਸੱਤ ਰੰਗੀਆਂ ਜਿਹੀਆਂ। ਕਹਿੰਦਾ ਵੀ ਮੋਤੀ ਬੜੇ ਵਧੀਆ ਇਹ ਤਾਂ, ਲਿਆਓ ਤੁਸੀਂ ਤੋੜੋ। ਜਿਹੜੇ ਜਿਨ੍ਹਾਂ ਨੇ ਚੱਕ ਚਕਈਆ ਕਰਾਇਆ ਸੀ, ਜਦੋਂ ਉਹ ਹੱਥ ਪਾਉਣ, ਉਹ ਤੇਲ ਜਿਹੀ ਥੱਲੇ ਡਿੱਗ ਪਏ। ਜਦੋਂ ਹੱਥ ਪਾਉਣ ਤੇਲ ਜਿਹੀ ਥੱਲੇ, ਉਹ ਕਹਿੰਦਾ ਮਹਾਰਾਜ ਤੁਸੀਂ ਇਹਨਾਂ ਨੂੰ ਕਰੜੇ ਕਰੋ, ਇਹਨਾਂ ਨੂੰ ਕਰੜੇ ਕਰੋ, ਇਹ ਤੋੜ ਤੋੜ ਥੱਲੇ ਸਿੱਟੀ ਜਾਂਦੇ ਆ। ਭਾਈ ਰਾਜਾ ਕਹਿੰਦਾ ਕਰੋ ਸਾਰਿਆਂ ਨੂੰ ਅੰਦਰ, ਮੋਤੀ ਨਹੀਂ ਤੋੜਨੇ ਆਉਂਦੇ ਇਹਨਾਂ ਨੂੰ। ਉਹ ਕਹਿੰਦਾ ਜੀ ਤੁਹਾਡੇ ਨਾਲ ਮੇਰਾ ਇੱਕ ਵਾਅਦਾ ਸੀ ਵੀ ਤੋੜਨੇ ਮੈਂ ਨਹੀਂ, ਤੋੜਨਗੇ ਇਹ, ਮੈਂ ਤਾਂ ਬਾਗ ਲਾਉਣਾ। ਜੇ ਹੁਣ ਇਹ ਬਾਗ ਮੋਤੀਆਂ ਦਾ ਨਹੀਂ ਤਾਂ ਤਾਂ ਦੱਸੋ। ਉਹ ਕਹਿੰਦਾ ਯਾਰ ਹਾਂ, ਪੂਰੇ ਲਮਕਦੇ ਆ ਮੋਤੀ ਤਾਂ। ਉਹ ਕਹਿੰਦਾ ਫਿਰ ਇਹ ਤੋੜਦੇ ਨਹੀਂ, ਅੰਦਰ ਕਰਾਤੇ ਸਾਰੇ। ਸਾਹ ਸਾਹ ਜਿਹੜਾ ਉਂਗਲੀ ਵਾਲਾ ਹੁੰਦਾ ਫਸ ਉਹੀ ਜਾਂਦਾ ਹੁੰਦਾ ਅਖੀਰ ਨੂੰ, ਉਹ ਫਸ ਗਏ। ਇੰਨੀ ਕਥਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।